ਵਾ ਹਾਈਵੇ ਅੰਮ੍ਰਿਤਸਰ ਦਿੱਲੀ ਵਾਲਾ, ਅੰਮ੍ਰਿਤਸਰ ਤੋਂ ਦਿੱਲੀ ਵਾਲਾ NH 44। ਤੇ ਆਹ ਚੈੱਕ ਕਰੋ ਬਾਈ, ਜਹਾਜ਼ ਹੁਣੀ ਰੋਡ ਤੇ ਹੀ ਖੜੇ ਕੀਤੇ ਹੋਏ ਆ। ਜਦੋਂ ਵੀ ਏਅਰਪੋਰਟ ਜਾਈਦਾ, ਅਗਲੇ ਦੂਰੋਂ ਹੀ ਭਜਾ ਦਿੰਦੇ ਆ, ਜੇ ਦੇਖਣ ਵੀ ਨਹੀਂ ਦਿੰਦੇ ਜਹਾਜ਼, ਹਨਾ ਬਾਈ? ਇੱਥੇ ਤੁਸੀਂ ਦੇਖ ਵੀ ਸਕਦੇ ਆ ਸਾਰਾ ਕੁਝ, ਰੋਟੀ ਪਾਣੀ ਵੀ ਖਾ ਸਕਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਚੈੱਕ ਕਰੋ, ਇਹ ਅਸਲੀ ਆ ਯਾਰ, ਇਹ ਨਕਲੀ ਨਹੀਂਗਾ। ਉਹ ਨਹੀਂ ਕਿ ਮਤਲਬ ਇੱਟਾਂ ਦਾ ਬਣਾਇਆ ਹੋਇਆ ਜਾਂ ਫਾਈਬਰ ਫੂਬਰ ਲਾਈ ਹੋਈ ਆ, ਅਸਲੀ ਬਾਡੀ ਆ। ਇਹਦੇ ਵਿੱਚ ਇੰਜਣ ਵਗੈਰਾ ਕੱਢਿਆ ਹੋਇਆ ਵਾ ਤੇ ਆ ਟਾਇਰ ਟੂਰ ਜੋ ਅਸਲੀ ਆ। ਚੈੱਕ ਕਰੋ ਮਾੜਾ ਜਿਹਾ ਸਿਸਟਮ, ਗੱਲਬਾਤ ਬਣਦੀ ਕਿ ਨਹੀਂ? ਓਕੇ ਆ। ਲਓ ਵੀ, ਉੱਥੋਂ ਦਿਖਾਉਣਾ ਤੁਹਾਨੂੰ ਮਾੜਾ ਜਿਹਾ। ਆਹ ਦੇਖੋ ਅੰਦਰ ਵਾਲਾ ਜਿਹਾ ਸਿਸਟਮ ਜਹਾਜ਼ ਦਾ, ਦੇਖ ਲਓ। ਇਹ ਆਇਆ ਕਿਹੜੇ ਹਿਸਾਬ ਨਾਲ ਹੋਊਗਾ, ਇਹ ਵੀ ਕਮਾਲ ਵਾਲੀ ਗੱਲ ਹੀ ਆ। ਇੱਕ ਵਾਰੀ ਦੂਰੋਂ ਦਿਖਾਉਣਾ ਤੁਹਾਨੂੰ ਮੈਂ, ਇੱਥੋਂ ਆ ਰਿਹਾ ਪੂਰਾ, ਠੀਕ ਆ। ਇਹ ਇਦਾਂ ਇਦਾਂ ਖੜਾ ਵਾ, ਅੰਦਰੋਂ ਵੀ ਦਿਖਾਉਣਾ ਤੁਹਾਨੂੰ, ਅੰਦਰ ਰੋਟੀ ਪਾਣੀ ਖਾ ਸਕਦੇ ਆ ਤੁਸੀਂ ਸਾਰਾ ਕੁਝ, ਮਤਲਬ ਹਵਾਈ ਅੱਡਾ ਨਾਮ ਆ। ਵੈਸੇ ਇਹ ਕਨਸੈਪਟ ਦਿੱਲੀ ਰੋਡ ਤੇ ਵੀ ਹੈਗਾ ਵਾ, ਦੋ ਤਿੰਨ ਢਾਬੇ ਹੈਗੇ ਆ, ਪਰ ਆ ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ ਪਹਿਲੀ ਵਾਰੀ ਇਹੀ ਇੱਕ ਖੁੱਲਿਆ ਵਾ ਰੈਸਟੋਰੈਂਟ। ਤੇ ਉਹ ਬਾਈਕਰ ਗੈਂਗ ਰੁਕੀ ਹੋਈ ਆ, ਆਪਾਂ ਵੀ ਹਿਸਾਬ ਕਿਤਾਬ ਦੇਖਦੇ ਆ ਕੀ ਆ, ਅੰਦਰ ਜਾ ਕੇ ਗੱਲਬਾਤ ਕਰਦੇ ਆ। ਤੇ ਜਿਹੜੇ ਇਹਨਾਂ ਦੇ ਸਟਾਫ ਦੀ ਯੂਨੀਫਾਰਮ ਆ, ਉਹ ਵੀ ਏਅਰਪੋਰਟ ਦੇ ਸਟਾਫ ਵਾਂਗੂ ਹੀ ਆ, ਜਿੱਦਾਂ ਏਅਰਪੋਰਟ ਤੇ ਨਹੀਂ ਹੁੰਦੀ। ਤੇ ਆਹ ਇਹ ਦੂਸਰੀ ਪ੍ਰੋਫਾਈਲ ਆ ਵਾ ਜਹਾਜ਼ ਦੀ। ਅੰਦਰ ਚੱਲਦੇ ਆ। ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ 200 ਰੁਪਈਆ ਉਹ ਬੋਰਡਿੰਗ ਪਾਸ ਲੈਣਾ ਪਊਗਾ, ਪਰ ਉਹ ਜਿਹੜਾ ਤੁਸੀਂ ਖਾਓਗੇ ਉਹਦੇ ਵਿੱਚ ਹੀ ਐਡਜਸਟ ਹੋਏ ਕਰ ਦੇਣਾ ਇਹਨਾਂ ਨੇ, ਮਤਲਬ ਜੋ ਕੁਝ ਵੀ ਤੁਸੀਂ ਖਾਓਗੇ ਉਹਦੇ ਵਿੱਚ ਹੀ ਐਡਜਸਟ ਕਰ ਦੇਣਾ। ਤੇ ਅੰਦਰੋਂ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਹੈਗੀ ਐਂਟਰੀ, ਵੈਸੇ ਇੱਥੇ ਬੋਰਡਿੰਗ ਪਾਸ ਲੱਗਦਾ ਵਾ, ਇਹ ਤੁਹਾਡਾ ਬੋਰਡਿੰਗ ਪਾਸ ਲੱਗੂਗਾ। ਹਰੇਕ ਬੰਦੇ ਦੇ ਬੋਰਡਿੰਗ ਪਾਸ ਲੱਗੂਗਾ ਬਈ। ਮੰਨ ਲਓ ਪੰਜ ਬੰਦੇ ਆ, ਪੰਜਾਂ ਦਾ 2-200 ਲੱਗਣਾ।
ਇੱਕ ਲੱਗੂਗਾ ਤੇ ਪਰਸਨ ਲਿਖੇ ਜਾਂਦੇ ਕਿੰਨੇ ਪਰਸਨ ਆ।
ਅੱਛਾ, ਹਾਂ ਠੀਕ ਆ। ਉਹ ਜਿਹੜਾ 200 ਰੁਪਈਆ ਉਹ ਤੁਹਾਡੇ ਬਿੱਲ ਵਿੱਚ ਐਡਜਸਟ ਹੋ ਜਾਣਾ। ਬਾਈ ਆਹ ਚੈੱਕ ਕਰੋ, ਕਲੋਜ਼ ਵਿਊ। ਅੱਛਾ, ਮੈਂ ਸੁਣਿਆ ਇਹਦੇ ਵਿੱਚ ਵੀ ਉਹ ਭਰਦੇ ਹੁੰਦੇ ਆ ਤੇਲ। ਚੈੱਕ ਕਰੋ। ਤੇ ਆਹ ਐਂਟਰੈਂਸ ਵੀ ਉਦਾਂ ਦੀ ਆ ਜਿੱਦਾਂ ਦੀ ਏਅਰਪੋਰਟ ਤੇ ਨਹੀਂ ਹੁੰਦੀ।
ਫੀਲਿੰਗ ਪੂਰੀ ਆ ਹਨਾ?
ਪੂਰੀ, ਮੈਂ ਕਹਿੰਦਾ ਫੀਲਿੰਗ ਏਅਰਪੋਰਟ ਵਾਲੀ ਫੀਲਿੰਗ ਹੀ ਆ। ਮਤਲਬ ਨਿਆਣਿਆਂ ਨੂੰ ਚਾਅ, ਮਤਲਬ ਜੇ ਨਿਆਣਿਆਂ ਦਾ ਚਾਅ ਪੂਰਾ ਕਰਨਾ ਤੇ ਇੱਥੇ ਲੈ ਆਇਓ, ਜਹਾਜ਼ ਦੇਖਣ ਵਾਲਾ ਚਾਅ ਪੂਰਾ ਕਰਨਾ ਵਾ ਤਾਂ। ਅੰਦਰੋਂ ਦਿਖਾਉਣਾ ਤੁਹਾਨੂੰ ਕੀ ਹਿਸਾਬ ਕਿਤਾਬ ਆ। ਉਹ ਕੈਬਿਨ, ਲੋ ਵੀ ਐਂਟਰੀ ਹੋ ਚੁੱਕੀ ਆ। ਭਾਈ ਹੁਣਾਂ ਕੋਲ ਸਪੈਸ਼ਲ ਗਾਣੇ ਬੰਦ ਕਰਾਏ ਕਿਉਂਕਿ ਕਾਪੀਰਾਈਟ ਆ ਜਾਂਦਾ ਵਾ। ਤਾਂ ਇਹ ਅੰਦਰੋਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਜਲਦੀ ਜਲਦੀ। ਆ ਕੈਬਿਨ ਵਗੈਰਾ ਬਣੇ ਹੋਏ ਆ, ਵੈਸੇ ਤੇ ਇਹਨਾਂ ਨੇ ਪਲੇਟਾਂ ਵਗੈਰਾ ਰੱਖੀਆਂ ਹੋਈਆਂ, ਸਮਾਨ ਤੁਸੀਂ ਵੀ ਰੱਖ ਸਕਦੇ ਆ, ਮਤਲਬ ਫੀਲ ਪੂਰਾ ਲੈ ਸਕਦੇ ਆ, ਮਤਲਬ ਜਹਾਜ਼ ਵਾਲਾ। ਆ ਵੀ ਨਿਆਣੇ ਦੇਖਣ ਆਏ, ਜਹਾਜ਼ ਦੇਖਣ ਆਏ ਆ?
ਹਾਂਜੀ।
ਕਿੱਦਾਂ ਲੱਗਾ?
ਪੂਰਾ ਵਧੀਆ।
ਮਜ਼ਾ ਆਉਂਦਾ ਪਿਆ। ਬਸ ਉੱਡਣਾ ਵੀ ਆ ਥੋੜੇ ਟਾਈਮ ਤੱਕ, ਠੀਕ ਆ? ਸੀਟ ਬੈਲਟ ਲਾ ਲਿਓ।
ਲਾ ਲਾਂਗੇ, ਸੀਟ ਬੈਲਟ ਨਹੀਂ ਹੈਗੀ।
ਤਾਂ ਫੀਲ ਮਤਲਬ ਪੂਰਾ ਬਾਈ ਅਸਲੀ ਜਹਾਜ਼ ਵਾਲਾ ਹੀ ਆ। ਆ ਵੀ ਕੈਬਿਨ ਵਗੈਰਾ ਬਣੇ ਹੋਏ, ਸਮਾਨ ਵੈਸੇ ਸਮਾਨ ਵਗੈਰਾ ਰੱਖਿਆ ਹੋਇਆ ਵਾ, ਬਾਰ-ਬਾਰ ਕੀ ਹੋਣਾ। ਏਸੀ ਵਗੈਰਾ ਪੂਰੀ ਚਿਲਡ ਕੰਮ ਕੀਤਾ ਹੋਇਆ ਭਾਈ ਉਹਨਾਂ ਨੇ। ਤੇ ਇੱਕ ਵਾਰੀ ਫਰੰਟ ਤੋਂ ਦਿਖਾਉਣਾ ਤੁਹਾਨੂੰ ਮੈਂ।
ਇਹ ਰੈਸਟੋਰੈਂਟ ਦਾ ਨਾਮ ਹੈਗਾ ਵਾ ਹਵਾਈ ਅੱਡਾ। ਕੈਬਿਨ ਦੇਖਦੇ, ਕੈਬਿਨ ਵੈਸੇ ਲੌਕ ਕੀਤਾ ਹੋਇਆ। ਤੇ ਬਾਈ ਕੈਬਿਨ ਲੌਕ ਕੀਤਾ ਹੋਇਆ ਕਿਉਂਕਿ ਪਤਾ ਨਹੀਂ ਪੰਜਾਬੀਆਂ ਦੇ ਤੁਹਾਨੂੰ ਪਤਾ ਹਰਕਤਾਂ ਕਿੱਦਾਂ ਕਿੱਦਾਂ ਕਰਦੇ ਆ। ਉਦਾਂ ਦਿਖਾ ਦਿੰਦਾ ਤੁਹਾਨੂੰ। ਅਸਲੀ ਆ ਇਹ ਜਹਾਜ਼, ਇਹ ਕਿਤੇ ਨਕਲੀ ਨਾ ਸਮਝ ਲਿਓ, ਅਸਲੀ ਆ ਇਹ ਸਾਰਾ। ਕਿੱਦਾਂ ਬਾਈ ਫੀਲ ਵਧੀਆ? ਓਕੇ ਆ, ਮਜ਼ਾ ਆਉਂਦਾ ਪਿਆ? ਰਿਵਿਊ ਦੇ ਤੁਹਾਡੇ ਸਾਹਮਣੇ ਹੀ ਆ ਲੋਕਾਂ ਦਾ, ਵਧੀਆ ਹੁੰਦਾ ਪਿਆ ਵਾ। ਯਾਰ ਕਿਤੇ ਉਹ ਦਿਖ ਜਾਂਦਾ ਨਾ ਅੰਦਰ ਦੀ, ਦਿਖਦਾ ਇੱਧਰ ਦੀ ਕੈਬਿਨ। ਤੇ ਆ ਵੀ ਜਹਾਜ਼ ਆ, ਸਹੀ ਆ ਸਿਸਟਮ। ਬਾਕੀ ਭਾਈ ਹੁਣਾਂ ਨੂੰ ਪੁੱਛਦੇ ਆ ਕੈਬਿਨ ਖੁੱਲ ਜੂਗਾ ਕਿੱਦਾਂ। ਅੰਦਰੋਂ ਕਾਫੀ ਵੱਡਾ ਜਹਾਜ਼ ਆ ਮੇਰੇ ਹਿਸਾਬ। ਇੱਥੇ ਲਿਆਏ ਕਿਹੜੇ ਹਿਸਾਬ ਨਾਲ ਹੋਊਗਾ ਯਾਰ, ਇਹੀ ਕਮਾਲ ਵਾਲੀ ਗੱਲ ਆ। ਕੈਬਿਨ ਭਾਈ ਖੋਲ, ਕੈਬਿਨ ਦਿਖਾ ਦੋਗੇ?
ਕੈਬਿਨ ਭਾਜੀ ਲੌਕ ਕੀਤਾ ਪੱਕਾ ਹੀ, ਚਾਬੀ ਉਹਨਾਂ ਦੇ ਕੋਲ ਆ।
ਅੱਛਾ ਅੱਛਾ, ਸਹੀ ਹੈ ਭਾਈ। ਤੇ ਓਕੇ ਬਾਏ। ਇੱਕ ਵਾਰੀ ਫੇਰ ਬਾਹਰੋਂ ਦੇਖ ਲਓ, ਆ ਹੈਂਡਲ ਵਗੈਰਾ ਸਾਰਾ ਅਸਲੀ ਆ। ਇਦਾਂ ਹੈਂਡਲ ਹੁੰਡਲ ਨੱਪ ਕੇ ਕਰਦੇ ਆ, ਥੱਲੇ ਲੌਕ ਵੀ ਹੋ ਜਾਂਦਾ ਵਾ, ਫੇਰ ਅਨਲੌਕ ਕਰਦੇ ਆ ਇਦਾਂ, ਮੈਡਮ ਜਿਹੜੀ ਕਰਦੀ ਹੁੰਦੀ ਆ। ਸਹੀ ਆ। ਤੇ ਆਹ ਦੇਖ ਲਓ ਕਿੱਡਾ ਮੋਟਾ, ਘੱਟੋ ਘੱਟ 10 ਇੰਚੀ ਮੋਟਾ ਇਹਦਾ ਉਹ ਆ ਦਰਵਾਜ਼ਾ। ਸਹੀ ਆ ਬਾਈ। ਜੋ ਵੀ ਆ ਸਾਰਾ ਓਰੀਜਨਲ ਕੈਬਿਨ ਵੀ ਇਦਾਂ ਦਾ ਹੀ ਹੁੰਦਾ ਵਾ ਯਾਰ, ਓਰੀਜਨਲ ਆ, ਤੁਸੀਂ ਯਕੀਨ ਕਰੋ, ਆਓਗੇ ਤਾਂ ਤਾਂ ਹੀ ਪਤਾ ਲੱਗਣਾ ਵਾ। ਤੇ ਆ ਵੈਸੇ ਇੰਜਣ ਵਗੈਰਾ ਕੱਢੇ ਹੋਏ ਆ, ਵਰਚੁਅਲ ਜੀ ਲੱਗਦਾ ਚੀਜ਼, ਬਾਕੀ ਸਹੀ ਆ ਬਈ ਸਾਰਾ। ਮਤਲਬ ਇੱਥੇ ਆਇਆ ਕਿਹੜੇ ਹਿਸਾਬ ਨਾਲ ਹੋਊਗਾ, ਦਿਲ ਦੇਖ ਲਾ, ਇਹ ਵੀ ਕਾਰੀਗਰੀ ਆ ਹਨਾ, ਤਕਨੀਕ ਆ।
ਉਹ ਤਕਨੀਕ ਆ, ਬਹੁਤ ਤਰੀਕੇ ਨਾਲ ਲਿਆਂਦਾ।
ਹਾਂ ਤੇ
ਇੱਕ ਬੰਦੇ ਨੇ ਦੇਖ ਸੋਚਿਆ ਕਿ ਜਹਾਜ਼ 'ਚ ਖਵਾਉਣਾ, ਰੈਸਟੋਰੈਂਟ ਪਾ ਦੇਣਾ ਇਹ। ਉਹ ਦੇਖ,
ਹਾਂ ਸਹੀ ਆ। ਤੇ ਆਹ ਕਲੋਜ਼ ਵਿਊ ਚੈੱਕ ਕਰੋ, ਆਹ ਤੇਲ ਵਗੈਰਾ ਹੋਊਗਾ ਜੇ ਚੈੱਕ ਕਰਨ ਲਈ। ਮੈਂ ਸੁਣਿਆ ਪਰਾਂ 'ਚ ਵੀ ਤੇਲ ਹੁੰਦਾ, ਇਹ ਦੱਸਿਓ ਕਮੈਂਟ 'ਚ।
ਉਹ ਨਿਆਣੇ ਕਹਿੰਦੇ ਕਿਤੇ ਸੱਚੀ ਉੱਡਣਾ ਵਾ।
ਆਹੋ, ਉਹਨਾਂ ਨੂੰ ਐਕਸਾਈਟਡ ਕਰਤਾ।
ਹੈ।
ਤੇ ਲਓ ਜੀ, ਬੋਰਡਿੰਗ ਪਾਸ ਹੋ ਗਿਆ। ਸਤਿ ਸ੍ਰੀ ਅਕਾਲ ਜੀ। ਓਕੇ, Doaba Airline। ਤੇ ਬਾਕੀ ਬਾਈ ਜੇ ਤੁਸੀਂ ਜਹਾਜ਼ ਤੇ ਨਹੀਂ ਬੈਠਣਾ, ਵੈਸੇ ਬੈਠਣ ਲਈ ਵਧੀਆ ਸਿਟਿੰਗ ਏਰੀਆ ਬਣਿਆ ਹੋਇਆ ਵਾ। ਆ ਉੱਪਰ ਬਣਿਆ ਹੋਇਆ ਵਾ ਤੇ ਥੱਲੇ ਵੀ ਬਣਿਆ ਹੋਇਆ, ਉਹ ਚੈੱਕ ਕਰੋ, ਚਾਰ ਚਾਰ ਜਣਿਆਂ ਦਾ। ਤੇ ਵਧੀਆ ਸਿਸਟਮ ਆ, ਠੀਕ ਆ। ਇੱਕ ਵਾਰੀ ਇਹ ਵੀ ਦਿਖਾ ਦਿੰਦਾ ਵਾ ਇਧਰੋਂ। ਇਧਰੋਂ ਬਈ ਵਧੀਆ ਵਿਊ ਹੁੰਦਾ ਪਿਆ ਵੈਸੇ ਜਹਾਜ਼ ਦਾ, ਠੀਕ ਆ। ਤੇ ਲੋਕੇਸ਼ਨ ਹੈਗੀ ਆ ਇਹ ਜੰਡਿਆਲਾ, ਜੰਡਿਆਲਾ ਗੁਰੂ, ਜੰਡਿਆਲਾ। ਜਦੋਂ ਆਪਾਂ ਜਲੰਧਰ ਤੋਂ ਅੰਮ੍ਰਿਤਸਰ ਵੱਲ ਨੂੰ ਜਾਈਏ ਤੇ ਜੰਡਿਆਲੇ ਤੋਂ ਜਿਹੜਾ ਜੰਡਿਆਲੇ ਵਾਲਾ ਟੂਲ ਆ, ਉਹ ਤੋਂ ਪਿੱਛੇ ਹੀ ਆ 4-5 ਕਿਲੋਮੀਟਰ। ਹਾਂ, ਕਿੱਦਾਂ ਜਹਾਜ਼ ਕਿੱਦਾਂ ਵਧੀਆ ਲੱਗਾ? ਦੇਖਿਆ? ਉੱਡਣਾ ਵੀ ਆ ਛੇਤੀ ਛੇਤੀ, ਬਹਿ ਜਾ ਵਿੱਚ। ਥੱਲੇ ਆ ਸਿਟਿੰਗ ਏਰੀਆ ਵਾ ਬਈ, ਮਸਾਜ ਚੇਅਰ ਵਗੈਰਾ ਵੀ ਚੱਲਦੀਆਂ, ਪਰ ਇਹ ਸ਼ਾਮ ਨੂੰ ਚੱਲਦੀਆਂ।
ਮਤਲਬ ਵਧੀਆ ਯਾਰ, ਵਧੀਆ ਸੈਟਅਪ ਲੱਗਾ ਹੋਇਆ, ਪੈਸੇ ਖਰਚੋ, ਚੀਜ਼ ਵਧੀਆ ਵਾ ਬਸ। ਮੀਨੂ ਵਗੈਰਾ ਦਿਖਾਤਾ ਸੀਗਾ ਤੁਹਾਨੂੰ, ਤੇ ਚੈੱਕ ਕਰੋ, ਉਹ ਸਾਹਮਣੇ ਹਾਈਵੇ ਆ, ਉਹ ਸਾਹਮਣੇ ਹਾਈਵੇ ਆ, ਹਾਈਵੇ ਤੇ ਨਾਲ ਹੀ ਆ ਜੰਡਿਆਲਾ ਟੋਲ ਤੋਂ ਪਿੱਛੇ। ਜਦੋਂ ਆਪਾਂ ਜਲੰਧਰ ਤੋਂ ਅੰਮ੍ਰਿਤਸਰ ਵੱਲ ਨੂੰ ਜਾਈਏ, ਜੰਡਿਆਲਾ ਟੋਲ ਤੋਂ ਘੱਟੋ ਘੱਟ 4-5 ਕਿਲੋਮੀਟਰ ਪਿੱਛੇ ਆ। ਸਿਟਿੰਗ ਏਰੀਆ ਵੀ ਬਣਿਆ ਹੋਇਆ ਵਾ, ਜੇ ਜਹਾਜ਼ ਵਿੱਚ ਬਹਿਣਾ ਵਾ ਨਿਆਣਿਆਂ ਨੂੰ ਐਕਸਾਈਟਡ ਆ ਪੂਰਾ ਕੰਮ ਯਾਰ। ਏਅਰਪੋਰਟ ਤੇ ਜਾਈਏ ਅਗਲੇ ਦੂਰੋਂ ਹੀ ਭਜਾ ਦਿੰਦੇ ਆ, ਜਹਾਜ਼ ਦੇਖਣ ਵੀ ਨਹੀਂ ਦਿੰਦੇ। ਇੱਥੇ ਬਾਈ ਅੰਦਰ ਬੈਠੋ, ਜੋ ਮਰਜ਼ੀ ਕਰੋ, ਸਾਰਾ ਕੁਝ ਅੰਦਰ ਵਧੀਆ ਬਣਿਆ ਹੋਇਆ, ਰੋਟੀ ਪਾਣੀ ਖਾਓ, ਨਜ਼ਾਰਾ ਲਓ। ਉਹ ਪੂਰਾ ਇਕਵਿਪਮੈਂਟ ਰੱਖਿਆ ਹੋਇਆ ਭਾਈ।
ਅੰਮ੍ਰਿਤਸਰ ਸਾਰਾ ਅੰਮ੍ਰਿਤਸਰ।
ਵੈਸੇ ਬਾਈ ਵੈਸੇ ਇੱਕ ਗੱਲ ਆ, YouTube ਕਰਕੇ ਹਨਾ ਫਰਕ ਤਾਂ ਬਹੁਤ ਪਿਆ ਹਨਾ। ਮਤਲਬ ਐਕਸਪੈਕਟ ਕਰਦਾ ਯਾਰ ਪੰਜਾਬੀ ਬੰਦਾ ਹਨਾ ਇਹ ਰਾਈਡ ਕਰਦਾ ਪਿਆ, ਪਲੱਸ ਪੂਰੇ ਇਕਵਿਪਮੈਂਟ ਲਾ ਲੈ ਕੇ ਰਾਈਡਿੰਗ ਗੇਅਰ ਵਗੈਰਾ ਹਨਾ ਸਾਰਾ ਕੁਝ ਤੁਹਾਨੂੰ।
ਬਟ ਚੱਕਰ ਇਹ ਹੈ ਨਾ ਕਿ ਜਦੋਂ ਆਪਣਾ ਵੀਰ ਭਰਾ ਸਾਰੇ ਆਪਾਂ ਤੁਰਦੇ ਆ ਨਾ, ਮਜ਼ਾ ਆਉਂਦਾ ਹੈ। ਵਿਦ ਜਦੋਂ ਆਪਾਂ ਸੇਫਟੀ ਡਿਫੈਂਸ ਲੈ ਕੇ ਨਾਲ ਤੁਰਦੇ ਨਾ, ਹੋਰ ਮਜ਼ਾ ਆਉਂਦਾ ਇੱਕ।
ਇਹ ਹੋਇਆ ਭਾਈ YouTube ਦਾ ਕਰਕੇ ਨਾ, ਕਿਉਂਕਿ ਉੱਤੇ ਇਕਵਿਪਮੈਂਟ ਵਗੈਰਾ ਦੇਖਦੇ ਸਾਰੇ ਹਨਾ।
ਸਭ ਤੋਂ ਜ਼ਿਆਦਾ ਉਹਦੇ ਕਰਕੇ, ਕਿਉਂਕਿ ਇੱਕ YouTube ਐਸੀ ਚੀਜ਼ ਸੀ ਜਦੋਂ ਇੱਕ ਦੂਜੇ ਨੂੰ ਕੰਟਰੋਵਰਸੀ ਕਰ ਕਰਕੇ ਇਹਨਾਂ ਨੇ ਇੱਕ ਜਦੋਂ ਕੰਟਰੋਵਰਸੀ ਕੀਤੀ ਨਾ ਕਿ ਆਹ ਬੰਦੇ ਨੇ ਹੈਲਮਟ ਨਹੀਂ ਪਾਇਆ, ਇਹਨੇ ਉਹ ਨਹੀਂ ਕੀਤਾ ਜਾਂ ਇਹਨੇ ਉਹ ਨਹੀਂ ਕੀਤਾ, ਉਸ ਕੰਟਰੋਵਰਸੀ ਦੀ ਵਜ੍ਹਾ ਤੋਂ ਫਿਰ ਸਾਰੇ ਜਿੰਨੇ ਰਾਈਡਰਸ ਹੈਗੇ ਸੀ ਸਾਰੇ ਹੌਲੀ ਹੌਲੀ ਆਪਣਾ ਹੈਲਮਟ ਵਗੈਰਾ, ਜੈਕਟਸ ਵਗੈਰਾ।
ਲਓ ਹਾਂ, ਵੈਸੇ ਹੈਗੇ ਕਿੱਥੋਂ ਕਿੱਥੋਂ ਦੇ ਆ ਭਾਈ ਤੁਸੀਂ?
ਅਸੀਂ ਸਾਰੇ ਅੰਮ੍ਰਿਤਸਰ ਦੇ।
ਅੰਮ੍ਰਿਤਸਰ ਦੇ ਆ ਬਾਈ, ਲੋਕਲ ਟੂਰ ਕਰਦੇ ਪਏ ਫਿਲਹਾਲ ਹਨਾ।
ਲੋਕਲ ਨਹੀਂ, ਵੈਸੇ ਮੈਂ
ਪੰਜਾਬ ਪੰਜਾਬ ਦੇ।
ਹਾਂ, ਅਸੀਂ ਵੀ ਐਤਕੀ ਪੰਜਾਬ ਦਾ ਕੀਤਾ, ਮਤਲਬ ਕਿ ਅੱਗੇ ਯਾਰ ਗੱਡੀ ਚ ਆਉਂਦੇ, ਪਰ ਅੱਜ ਮੋਟਰਸਾਈਕਲ ਤੇ ਆਇਆ, ਮਜ਼ਾ ਮੋਟਰਸਾਈਕਲ ਤੇ ਆ ਉਦਾਂ ਜਿਹੜੇ ਯਾਰ ਆਪਣਾ ਆਪਣਾ ਸਵਾਦ ਆ ਭਾਈ।
ਪੰਜਾਬ ਦੇ ਮੋਟਰਸਾਈਕਲ ਤੇ ਮਜ਼ਾ ਦਾ ਕਿਤੇ। ਹਾਂ, ਆਪਣਾ ਆਪਣਾ ਸਵਾਦ ਹੈ। ਬਾਕੀ ਮੈਂ
ਬਾਕੀ ਇੱਕ ਵਾਰੀ ਦਿਖਾਉਨੇ ਆ ਭਾਈ ਹੁਣ ਕੋਈ ਕਿਹੜਾ ਕਿਹੜਾ ਸਮਾਨ ਆ। ਆਹ ਸਪੈਸ਼ਲ ਜੈਕਟ ਆ ਜੀ।
ਭਾਈ 150 ਦੀਆਂ ਦੋ ਜੈਕਟਾਂ, 150।
ਅੱਛਾ ਨਹੀਂ ਉਦਾਂ ਸੱਚੀ ਕਿੰਨੇ ਦੀ ਆ?
ਇਹ ਭਾਜੀ ਕੋਈ ਹੈਗੀ ਆ 6000 ਰੁਪਏ ਦੀ ਜੈਕਟ ਆ।
ਅੱਛਾ ਆਹ ਚੈੱਕ ਕਰੋ ਬਾਈ, ਆਹ ਹੈਲਮਟ ਹੀ ਮੇਰੇ ਹਿਸਾਬ ਨਾਲ ਵਾਹਵਾ ਮਹਿੰਗੇ ਹੋਣੇ ਹਨਾ।
5 ਤੋਂ 6 7 ਹਜ਼ਾਰ ਤੱਕ
GoPro ਨਹੀਂ ਲਾਇਆ ਕਿਸੇ ਨੇ?
ਆਵੇ
ਵਲੋਗਿੰਗ ਕਰਦਾ ਕੋਈ ਬੰਦਾ? ਲਓ ਵੀ GoPro ਵਾਲਾ ਬੰਦਾ ਵੀ ਟੱਕਰ ਗਿਆ।
ਸਾਰੇ ਇਹ ਤੇ ਮਤਲਬ ਕਿ ਅੱਧੇ ਕਰਦੇ ਆ।
ਅੱਛਾ ਆਹ ਲੱਕ ਨੂੰ ਹਨਾ, ਲੱਕ ਦੀ ਸੇਫਟੀ ਲਈ ਬਈ, ਮਤਲਬ ਯਾਰ ਹੁਣ
ਬੈਗ ਵੀ ਆ, ਵਿਦ ਸੇਫਟੀ ਵੀ ਆ, ਥੋੜਾ ਹਾਰਡ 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 ਮਟੀਰੀਅਲ
ਅੱਛਾ ਤੇ ਬਈ ਆਹ ਜੈਕਟ ਜਿਹੜੀ ਹੈ ਨਾ ਸਪੈਸ਼ਲ ਹੁੰਦੀ ਆ, ਆਹ ਜਿੱਦਾਂ ਕੂਹਣੀ ਵਗੈਰਾ ਦਾ ਪੂਰੀ ਪ੍ਰੋਟੈਕਸ਼ਨ ਦਿੱਤੀ ਹੁੰਦੀ ਆ। ਆਹ ਪਿੱਛੇ ਰਾਈਡਿੰਗ ਏਰੀਆ ਹਨਾ, ਸਪੈਸ਼ਲ ਰਾਈਡਿੰਗ ਲਈ ਹੁੰਦੀ ਆ। ਮੋਟਰਸਾਈਕਲ ਕਿੱਥੇ ਖੜੇ ਭਾਈ ਤੁਹਾਡੇ?
ਆ ਸਾਰੇ ਖੜੇ
ਆਇਓ ਮਾੜੇ ਮੋਟਰਸਾਈਕਲ ਦੇਖੀਏ ਯਾਰ ਭਾਈ ਹੁਣਾਂ ਦੇ, ਇੱਥੋਂ ਹੀ ਟੱਪ ਜੀਏ ਭਾਈ, ਆਇਓ। ਅੱਛਾ ਲਓ ਵੀ ਸ਼ਾਊਟ ਆਊਟ ਆ ਰਾਈਡ ਵਿਦ ਰਫਤਾਰ 24 ਵਾਲੇ ਬਾਈ ਨੂੰ।
ਇਹ V4।
ਚੈੱਕ ਕਰੋ ਨਿੰਜਾ ਜੋ ਵੀ ਆ।
ਨਹੀਂ ਨਹੀਂ, ਇਹ ਨਹੀਂ ਹੈ, ਉਹ ਦੂਜੀ। ਇਹ ਉਹ M ਆ
ਸਭ ਤੋਂ ਮਹਿੰਗੀ ਕਿਹੜੀ ਬਾਈਕ ਆ ਇੱਥੇ?
ਸਭ ਤੋਂ ਮਹਿੰਗੀ।
ਹਾਂ
ਇਹ ਸਾਰੀਆਂ ਮਤਲਬ ਕਿ ਇੱਕ ਸਾਈਡ ਬਰੋਬਰ ਹੀ ਆ, ਠੀਕ ਹੈ।
ਲਓ ਵੀ ਬਾਈ ਵਧੀਆ, ਖੁਸ਼ੀ ਹੋਈ ਕਿ ਆਪਣੇ ਪੰਜਾਬ ਦੇ ਮੁੰਡੇ ਵੀ ਕਰ ਰਹੇ ਆ ਮੋਟਰਸਾਈਕਲਾਂ ਦੇ ਹਨਾ, ਉਹ ਪਲੱਸ GoPro ਵਗੈਰਾ ਲੱਗਾ ਹੋਇਆ।
ਇਹਨਾਂ ਇਹ ਡੀਸੀ ਚ ਆ ਰਹੇ ਆ, ਆ ਰਹੇ ਆ ਰਹੇ ਆ ਰਹੇ ਆ।
ਵਧੀਆ ਵਧੀਆ ਭਾਈ, ਕੰਟੀਨਿਊ ਰੱਖਿਓ।
2020 ਤੋਂ ਅੰਮ੍ਰਿਤਸਰ ਨੇ ਆਪਣੇ ਨੇ ਸਟਾਰਟਿੰਗ ਕਰ ਲਈ ਸੀ।
ਆਪਾਂ ਲਦਾਖ ਰਾਈਡ ਇਕੱਠੇ ਕਰਾਂਗੇ ਭਾਈ, ਦੱਸਿਓ ਜੇ ਕਿਤੇ ਜਾਣਾ ਹੋਇਆ, ਠੀਕ ਆ?
ਮੈਂ ਕੀਤੀ ਹੋਈ ਆ ਇੱਕ, ਮੈਂ ਉਹ ਬਾਈਕ ਤੇ ਕੀਤੀ ਆ।
ਮੈਂ ਵੀ ਕਰਨਾ।
ਕਿਹੜਾ?
ਆਹ ਲਈ ਯੈਲੋ ਤੇ।
ਇੱਧਰ ਵੀ ਖੜੇ ਆ।
ਹਾਂ,
ਚੈੱਕ ਕਰੋ ਬਾਈ।
ਇਹ ਸਟਾਰਟਿੰਗ ਪਹਿਲਾਂ ਮੇਰੇ ਤੋਂ ਸੀ, ਹੁਣ ਮੇਰੇ ਆ ਮਤਲਬ ਕਿ ਯਾਰ ਦੋਸਤ ਤੋਂ।
ਅੱਛਾ,
ਤੇ ਜਿਹੜਾ ਉਹ ਇਸ ਟਾਈਮ ਉਹ ਆ ਮੇਰਾ ਹੁਣ।
ਰੈੱਡ ਵਾਲਾ।
ਹਾਂ, ਲਾਲ ਪਕਾਨਾ।
ਭਰਾਵਾ ਗੱਲਬਾਤ ਆ ਮਹਾਰਾਜ।
ਆ ਲਾਲ ਜੀ ਲਾਲੀ ਆ।
ਭਾਈ ਓਕੇ ਕਰਾਈ ਹੋਈ ਮੋਟਰਸਾਈਕਲ ਦੀ ਵੈਸੇ, ਸਹੀ ਆ।
ਹਾਂ ਭਾਈ, ਉੱਤੇ ਮੈਂ ਮਤਲਬ ਕਿ ਗਿਆ ਹੋਇਆ ਵਾਂ ਮਤਲਬ ਕਿ ਲਦਾਖ।
ਲਦਾਖ ਰਾਈਡ ਕਰਨੀ ਆ ਭਾਈ, ਲੈ ਜਾਇਓ ਕਿਸੇ ਦਿਨ, ਆਪਾਂ ਚੱਲਦੇ ਆ, ਠੀਕ ਆ?
ਚਲੋ ਬਣਾ ਲੈਂਦੇ, ਗਰਮੀਆਂ ਦੇ ਵਿੱਚ ਚੱਲਾਂਗੇ।
ਡਨ ਹੋ ਗਿਆ, ਖੁੱਲ ਗਿਆ ਰੋਡ।
ਲਓ ਫਿਰ ਤੁਹਾਨੂੰ ਕੋਈ ਚੀਜ਼
ਮਾੜਾ ਦਿਖਾਓ, ਐਗਜ਼ੌਸਟ ਚਲਾਓ ਤਾਂ ਆਵਾਜ਼ ਦੇਖੀਏ। ਓਕੇ, ਹੋਰ ਕਿਹੜੇ ਵਧੀਆ ਲੱਗਾ ਹੈ?
ਉਹ ਚੀਕਾਂ ਮਾਰਦਾ।
ਅੱਛਾ, ਭਾਈ ਦਾ ਐਗਜ਼ੌਸਟ ਸੁਣਦੇ ਆ।
ਉਹਦੀ ਉਹਦੇ
ਇਹ ਕਿੰਨੇ ਦਾ ਲੱਗਾ ਭਾਈ ਐਗਜ਼ੌਸਟ? 4700 ਦਾ। ਮਾੜਾ ਚਲਾਇਓ, ਆਵਾਜ਼ ਸੁਣਦੇ ਆ।
ਇਹ ਐਸਸੀ ਆ, ਉਹ R9 ਆ। ਇੱਧਰ ਐਕਰਾਪੋਵਿਕ ਕਿਹਨੇ ਲਾਇਆ? ਨਹੀਂ।
ਵਾਹ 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 ਭਰਾਵਾ, ਲੋਕੀ ਡਰ ਜਾਣੇ ਆ।
ਹੂੰ
ਸਹੀ ਆ ਭਾਈ, ਬਹੁਤ ਵਧੀਆ ਲੱਗਾ। ਆਪਣੇ ਪੰਜਾਬ ਦੇ ਬੰਦੇ ਵੀ ਹਨਾ ਕਰ ਰਹੇ ਆ, ਰਾਈਡਾਂ ਵਗੈਰਾ ਮਾਰ ਰਹੇ ਆ ਹਨਾ। ਚੈੱਕ ਕਰੋ ਭਾਈ ਦਾ ਕਿੰਨਾ ਖਤਰਨਾਕ ਲੱਗਦਾ ਵੀ ਲੁੱਕ। ਸਹੀ ਆ, ਸਹੀ ਆ।
390 ਉਹ ਹੈਗਾ।
ਹੈਂ ਭਾਈ, ਫੇਸ ਵੀ ਦਿਖਾ ਦਿਓ ਬਾਈ।
ਹੂੰ।
ਯਾਰ ਓਕੇ ਰੋ ਕਰਾਤੀ ਯਾਰ, ਬਹੁਤ ਖੁਸ਼ੀ ਹੋਈ। ਤੁਸੀਂ ਮਤਲਬ ਨਾ ਸਿਰਾ ਕਰਾਤੀ ਬਾ, ਕੋਈ ਕਹਿਣ ਵਾਲਾ ਸ਼ਬਦ ਨਹੀਂਗਾ ਆਪਣੇ ਕੋਲ। ਮਿਲਦੇ ਆ ਜਰੂਰ ਫੇਰ।